ਜ਼ਰੂਰ ਮੇਰੇ ਉਹ ਨੌਜਵਾਨ ਵੀਰੋ, ਜ਼ਰੂਰ ਦਿਮਾਗ 'ਚ ਵਾਇਓ, ਜਿਹੜਾ ਬੰਦਾ ਆਲਸੀ ਤੇ ਵਿਹਲੜ ਹੈ ਉਹਨੂੰ ਕਿਸੇ ਗੁਰਬਾਣੀ ਦਾ, ਨਾਮ ਦਾ, ਸਿਮਰਨ ਦਾ ਕੋਈ ਆਨੰਦ ਨਹੀਂ। ਲਿਖ ਕੇ ਲੈ ਲਓ। ਜਿੰਨਾ ਚਿਰ ਤੁਸੀਂ ਸਮਝਦੇ ਨਹੀਂ ਇਸ ਨੁਕਤੇ ਨੂੰ, ਵੇਖਿਓ ਬੰਦਾ ਰਾਤ ਨੂੰ ਕਿੰਨੇ ਵਜੇ ਸੁੱਤਾ ਸੀ? 9:30 10 ਵਜੇ। ਤਾਂ ਕਿੰਨੇ ਵਜੇ ਉੱਠਿਆ? 4 ਵਜੇ। 4 ਵਜੇ ਉੱਠ ਕੇ ਕੀ ਕੀਤਾ? ਬਿਸਤਰੇ ਤੇ ਪਹਿਲਾਂ ਤੇ ਕਮਾਲ ਆਪਾਂ ਵੇਖ ਰਹੇ ਹਾਂ ਉਹਨੂੰ ਵੀ ਐ ਬੈਠਾ ਸ਼ਾਂਤ, ਮਾਲਕਾ ਸੋਹਣਾ ਬਿਸਤਰਾ ਦਿੱਤਾ, ਬੜੀ ਦੁਨੀਆ ਜਿਹੜੀ ਤੜਫਦੇ ਫਿਰਦੇ ਨੇ, ਲੋਕਾਂ ਕੋਲ ਬਿਸਤਰਾ ਵੀ ਹੈ ਨਹੀਂ, ਮਾਲਕਾ ਕਿੱਡੀ ਫੁੱਟਪਾਥਾਂ ਤੇ ਪੈਂਦੇ ਆ, ਸੋਹਣਾ ਬਿਸਤਰਾ, ਕਿੰਨਾ ਸ਼ਾਂਤ ਬੰਦਾ। ਫਿਰ ਡੰਡ ਡੰਡ ਮਾਰੇ, ਪੰਜ ਚਾਰ ਸਟ੍ਰੈਚਿੰਗ ਕਰਦਾ ਹੈ, ਬੈਠਕਾਂ ਬੂਟਕਾਂ ਕੱਢੀਆਂ। ਫਿਰ ਕੀ ਹੋਇਆ? ਜ਼ੋਰ ਨਾਲ ਸਾਰੇ ਸਰੀਰ ਤੇ ਮਾਲਿਸ਼ ਕਰਦਾ ਵੀ ਸਫ਼ਰ ਕਰਨਾ ਹੈ ਬਈ। 5-10 ਮਿੰਟ ਉਹਨੇ ਮਾਲਿਸ਼ ਕਰਨ ਤੇ ਲਾਤੇ। ਲਓ ਜੀ, ਉਸ ਤੋਂ ਬਾਅਦ ਰੀਝ ਨਾਲ ਨਹਾਤਾ, ਰੀਝ ਨਾਲ ਚੰਗੀ ਤਰ੍ਹਾਂ ਸਾਬਣ ਲਾ ਕੇ ਫਰੈਸ਼ ਹੋ ਕੇ ਪੂਰਾ ਨਹਾਤਾ, ਵਧੀਆ ਐ ਪੂਰਾ ਸਰੀਰ ਫਿੱਟ ਹੈ। ਲਓ ਹੁਣ ਜੀ ਇਸ਼ਨਾਨ ਤੋਂ ਬਾਅਦ ਫਿਰ ਐਦਾਂ ਬਹਿ ਗਿਆ ਅੱਖਾਂ ਬੰਦ ਕਰਕੇ, 10 ਮਿੰਟ ਸਿਮਰਨ ਕੀਤਾ, ਵਾਹਿਗੁਰੂ ਵਾਹਿਗੁਰੂ, ਕਿੰਨਾ ਰਸ। ਲਓ ਜੀ, ਉਸ ਤੋਂ ਬਾਅਦ ਨਿਤਨੇਮ ਕੀਤਾ, ਅੱਧਾ ਘੰਟਾ ਨਿਤਨੇਮ ਤੇ ਲੱਗ ਗਿਆ। 4 ਤੋਂ ਵੱਜ ਗਏ 5। ਹੁਣ 5 5:15 ਵਜੇ, 5:30 ਵਜੇ ਬਾਹਰ ਆਇਆ। ਘਰ ਵਾਲੀ ਕਹਿੰਦੀ, ਲਓ ਜੀ ਤੁਹਾਡੇ ਲਈ ਮੈਂ ਬ੍ਰੇਕਫਾਸਟ ਤਿਆਰ ਕੀਤਾ। ਆਪਣੇ ਵਾਲਾ ਹੁੰਦਾ ਚਲੋ ਸੀ ਪਿੰਡਾਂ ਵਾਲਿਆਂ ਪਰੌਂਠਾ ਬਣਾਇਆ ਹੈ। ਲਓ ਜੀ, ਜੇ ਉਹ ਸ਼ਹਿਰੀ ਜੇ ਹੋਣਗੇ ਬ੍ਰੈਡਾਂ ਤੇ ਜੈਮ ਜੂਮ ਲਾ ਕੇ ਰੱਖਿਆ ਹੋਣਾ, ਆਪਣੇ ਵਾਲਾ ਫਿਰ ਉਹ ਸਿੱਧਾ ਹੀ ਵੀ ਪਰੌਂਠਾ ਹੀ ਹੈ। ਲੈ ਲਓ ਜੀ, ਲਓ ਜੀ ਸੁਣਿਓ, ਡਾਈਨਿੰਗ ਟੇਬਲ ਤੇ ਬਹਿ ਗਿਆ, ਘਰ ਵਾਲੀ ਨੇ ਉਹ ਵੀ ਬਹਿ ਗਈ, ਆ ਜਾ ਕੋਲ ਬਹਿ, ਉਹ ਵੀ ਬਹਿ ਗਈ ਆ ਕੇ। ਹੁਣ ਉਹਨੇ ਰੀਝ ਨਾਲ ਰੋਟੀ ਬਣਾਈ ਹੈ, ਚਾਹੁੰਦੀ ਹੈ ਵੀ ਇੰਨਾ ਕਿਤੇ ਕਹਿ ਵੀ ਸਵਾਦ ਬਣੀ ਹੈ, ਮੈਂ ਵੀ ਸਵੇਰ ਦੀ ਲੱਗੀ ਹੋਈ ਹਾਂ ਉੱਠ ਕੇ, ਜੇ ਤੂੰ 4 ਵਜੇ ਉੱਠਿਆ ਤਾਂ ਮੈਂ ਵੀ 4 ਵਜੇ ਦੀ ਉੱਠੀ ਹਾਂ। ਹੁਣ ਘਰ ਵਾਲੀ ਇੰਨਾ ਕਿਤੇ ਹੁਣ ਬੈਠਾ ਬੈਠਾ ਨਾਲੇ ਖਾਂਦਾ, ਨਾਲੇ ਉਹਦੇ ਨਾਲ ਗੱਲਾਂ ਬਾਤਾਂ ਕਰਦਾ, ਉਹ ਵੀ ਚਾਹੁੰਦੀ ਹੈ ਕਿ ਮੇਰੇ ਨਾਲ ਥੋੜਾ ਬਹੁਤ ਟਾਈਮ ਸਪੈਂਡ ਕਰੇ। ਬੱਚਿਆਂ ਬਾਰੇ ਹਾਲ ਚਾਲ ਪੁੱਛਦਾ, ਬੱਚੇ ਕਿਵੇਂ ਨੇ? ਬੱਚੇ ਆ ਕੇ ਕੋਲ ਬਹਿ ਗਏ, ਬਈ ਬੜੇ ਧਿਆਨ ਰੱਖਣਾ ਪੜ੍ਹਾਈ ਵਿੱਚ, ਟਿਊਸ਼ਨ ਤੇ ਸਹੀ ਟਾਈਮ ਤੇ ਜਾਇਓ, ਮੈਂ 2 ਦਿਨਾਂ ਨੂੰ ਮੁੜ ਆਉਣਾ, ਮੈਂ ਚੱਲਿਆ। ਹੁਣ ਮਾਂ ਨਾਲ ਗੱਲ ਕਰਦਾ, ਬੇਬੇ ਤੂੰ ਦੱਸ, ਦਵਾਈ ਲੈ ਲੈ, ਗੋਡੇ ਠੀਕ ਨੇ, ਸਰੀਰ ਠੀਕ। ਮਾਂ ਬੜੀ ਖੁਸ਼ ਹੈ, ਮੇਰਾ ਪੁੱਤ ਮੇਰਾ ਹਾਲ ਚਾਲ ਪੁੱਛਦਾ। ਪਿਓ ਨਾਲ ਗੱਲ ਕਰਦਾ, ਬੱਚੇ ਬੜੇ ਖੁਸ਼ ਹੈ। ਘਰ ਵਾਲੀ ਕਹਿੰਦੀ, ਲੈ ਮੇਰੀ ਵੀ ਸਿਫਤ ਕੀਤੀ ਵੀ ਖਾਣਾ ਬਹੁਤ ਵਧੀਆ, ਨਾਲ ਪਰੌਂਠੇ ਬੰਨ ਕੇ ਦੇ ਦਿੱਤੇ ਆ, ਨਾਲ ਲੈ ਜਾਓ ਜੀ। ਲਓ ਜੀ, ਗੱਡੀ 'ਚ ਬਹਿ ਗਿਆ। ਗੱਡੀ ਦੇ ਵਿੱਚ ਵੀ ਕਿੰਨਾ ਖੁਸ਼-ਖੁਸ਼ ਘਰੋਂ ਤੁਰਿਆ, ਕਹਿੰਦਾ ਟਾਈਮ ਬਹੁਤ ਪਿਆ ਹੈ, ਆਰਾਮ ਨਾਲ ਚੱਲਦੇ ਆ। ਗੱਡੀ ਦੀ ਸਪੀਡ ਆਰਾਮ ਨਾਲ 60-70 ਤੇ ਹੌਲੀ ਹੌਲੀ, ਤੇ ਗੱਡੀ ਦੇ ਵਿੱਚ ਬਹਿਣ ਸਾਰ ਹੀ ਬਾਣੀ ਦੀ ਟੇਪ ਚੱਲ ਪਈ।
ਲਓ ਜੀ, ਬਾਣੀ ਦੀ ਟੇਪ ਸਾਰੇ ਰਾਹ ਸੁਣਦਾ ਗਿਆ, ਚਾਹੇ ਮੋਟਰਸਾਈਕਲ ਤੇ ਜਾਂਦਾ ਤਾਂ ਵੀ ਬਾਣੀ ਗਾਉਂਦਾ ਤੁਰਿਆ ਜਾਂਦਾ, ਜੇ ਬੱਸ ਤੇ ਬੈਠਾ ਹੈ ਤਾਂ ਵੀ ਕੰਨਾਂ ਦੇ ਵਿੱਚ ਲਾ ਲਿਆ, ਲਓ ਬਾਣੀ ਸੁਣਦੇ ਜਾਂਦੇ ਆਰਾਮ ਨਾਲ। ਲਓ ਜੀ, ਗੱਡੀ ਦੇ ਵਿੱਚ ਬੈਠਾ ਟਾਈਮ ਦੇ ਉੱਤੇ, ਐ ਟਾਈਮ ਦੇ ਉੱਤੇ ਪਹੁੰਚ ਗਿਆ। ਅੱਗੇ ਟ੍ਰੇਨ ਵਿੱਚ ਵੀ 10 ਮਿੰਟ ਪਏ ਸੀ, ਉੱਥੇ ਵੀ ਖੜ ਕੇ ਚਾਹ ਪੀਤੀ, ਆਰਾਮ ਨਾਲ ਗੱਡੀ 'ਚ ਬੈਠਾ ਤੇ ਟ੍ਰੇਨ ਦੇ ਵਿੱਚ ਬਹਿ ਕੇ ਵੀ ਕਹਿੰਦਾ ਲਓ ਮਨਾ ਹੁਣ ਬਾਣੀ ਹੋਰ ਪੜ੍ਹ ਲਈਏ। ਪੋਥੀ ਨਾਲ ਲੈ ਆਇਆ ਸੀ, ਕਿਤਾਬ ਨਾਲ ਲੈ ਕੇ ਆਇਆ ਸੀ। ਲਓ ਸਾਰੇ ਰਾਹ ਨਾ ਐ ਬਾਣੀ ਪੜ੍ਹਦਾ ਦਿੱਲੀ ਤੱਕ ਨੂੰ, ਕਲਕੱਤੇ ਨੂੰ ਤੁਰ ਗਿਆ, ਚਲੋ ਜਿੱਧਰ ਮਰਜ਼ੀ ਗਿਆ, ਗੱਲ ਨਿਬੇੜੋ। ਹੁਣ ਇਹ ਕਿੰਨਾ ਰਸ ਹੈ ਉਸ ਆਪਾਂ ਵੇਖ ਰਹੇ ਹਾਂ ਵੀ ਬੰਦਾ ਕਿੰਨਾ ਖੁਸ਼ ਖੁਸ਼ ਐ, ਨਾ ਸਰੀਰ ਕਿਤੇ ਦੁਖਦਾ ਕਿਉਂਕਿ ਸਵੇਰੇ ਐਕਸਰਸਾਈਜ਼ ਕੀਤੀ ਹੈ, ਨੀਂਦ ਨਹੀਂ ਆਉਂਦੀ, ਬਾਸੀਆਂ ਨਹੀਂ ਲਈ ਜਾਂਦਾ ਕਿਉਂਕਿ ਰਾਤ ਟਾਈਮ ਨਾਲ ਸੁੱਤਾ ਹੈ। ਘਰ ਵਾਲੀ ਵੀ ਖੁਸ਼ ਹੈ, ਘਰ ਵਾਲੀ ਬੱਚਿਆਂ ਨੂੰ ਮਿਲ ਕੇ ਆਇਆ, ਗੱਲਬਾਤ। ਇੱਕ ਹੁਣ ਦੂਜਾ ਸਾਡੇ ਵਰਗਾ ਆਲਸੀ, 1 ਵਜੇ ਤੱਕ ਫਿਲਮ ਹੀ ਨਹੀਂ ਨਿਬੜੀ, ਉਹ 1 ਵਜੇ ਤੱਕ ਫਿਲਮ। ਅੱਛਾ ਫਿਰ ਉੱਠਣਾ ਸੀ ਕਿੰਨੇ ਵਜੇ? 4 ਵਜੇ, ਤੇ ਅੱਖ ਖੁੱਲੀ 6 ਵਜੇ, ਜਾਗ ਹੀ ਨਹੀਂ ਆਈ। ਜਦੋਂ 6 ਵਜੇ ਉੱਠਿਆ ਫਿਰ ਕਹੂਗਾ ਐ ਵੀ ਜਹੈ ਪ੍ਰਸਾਦ ਸੁਖ ਸੇਜ ਸੋਈ, ਕਹੂਗਾ ਉੱਠ ਕੇ ਹਾਏ ਓਏ 6 ਵੱਜ ਗਏ, ਐਂ ਮਾਰਿਆ ਚੱਕ ਕੇ ਬਿਸਤਰਾ, ਬਰਸ਼ ਕੀਤਾ ਐ ਬਸ ਨਬੇੜਾ ਜਾਂ ਕੀਤਾ ਕਾਹਦਾ, ਨਹਾਉਣ ਨੂੰ ਤੇ ਕਹਿੰਦਾ ਰਹਿਣ ਹੀ ਦਿਓ, ਛੱਡੋ ਪਰੇ, ਨਹਾਣਾ ਨਹੀਂ। ਜੇ ਨਹਾਣ ਲੱਗ ਜਾਂਗੇ 5 ਮਿੰਟ ਲੱਗ ਜਾਣਗੇ, ਨਹਾਤਾ ਨਹੀਂ ਉਹ ਬੰਦਾ। ਐਂ ਬਰਸ਼ ਜਿਹਾ ਕਰਕੇ ਕੱਪੜੇ ਵੀ ਐ ਬਸ ਫਟਾਫਟ, ਨਾ ਐਕਸਰਸਾਈਜ਼ ਨਾ ਕੋਈ ਸਰੀਰ ਖੋਲਿਆ। ਘਰ ਵਾਲੀ ਜਦੋਂ ਥੱਲੇ ਆਇਆ ਵੀ ਉਤਰ ਕੇ, ਜਦੋਂ ਘਰ ਵਾਲੀ ਕਹਿੰਦੀ ਮੈਂ ਸਵੇਰ ਦੀ ਲੱਗੀ ਆ, ਲਓ ਜੀ ਪਰੇ ਲੈ ਜਾ ਪਰੌਂਠਾ, ਮੈਂ ਨਹੀਂ ਖਾਣਾ, ਦਿਸਦਾ ਨਹੀਂ ਤੈਨੂੰ, ਅੰਨੀ ਆ ਤੂੰ, ਮੈਂ ਲੇਟ ਹੋਇਆ ਪਿਆ, ਤੈਨੂੰ ਦਿਸਦਾ ਨਹੀਂ, ਉਹ ਤਾਂ ਤੈਨੂੰ ਪਰੌਂਠਿਆਂ ਦੀ ਪਈ ਆ, ਮੈਂ ਲੇਟ ਹੋ ਗਿਆ, ਘੜੀ ਤੇ ਵੇਖ ਤੂੰ। ਉਹ ਬਸ ਇੰਨਾ ਅੱਗ ਲੱਗੀ ਵਾਂਗੂ ਬੱਚਿਆਂ ਕੰਨੀ ਤੇ ਵੇਖ ਲਓ ਜੀ, ਆ ਨਿਆਣੇ ਪਰੇ ਲੈ ਜਾ ਮੇਰੇ ਨਾਲ ਗੱਲ, ਬੇਬੇ ਦੇ ਗੋਡੇ ਕਿੰਨੇ ਪੁੱਛਣੇ ਆ ਉੱਥੇ। ਉਹ ਘਰ ਵਾਲੀ ਦਾ ਏਡਾ ਮੂੰਹ ਸੁੱਜ ਗਿਆ, ਬਣ ਗਿਆ ਵੀ ਮੈਂ ਸਵੇਰ ਦੀ ਲੱਗੀ ਆ, ਮੇਰੀ ਕੋਈ ਗੱਲ ਹੀ ਨਹੀਂ ਸੁਣੀ। ਉਹ ਭੱਜ ਗਿਆ। ਲਓ ਜੀ ਗੱਡੀ 'ਚ ਬਹਿ ਗਿਆ। ਗੱਡੀ 'ਚ ਬਹਿਣ ਸਾਰ ਇੰਨੀ ਭਜਾਈ, ਨਾ ਨਿਤਨੇਮ, ਨਾ ਕੋਈ ਬਾਣੀ, ਨਾ ਕੋਈ ਧਿਆਨ, ਨਾ ਗਿਆਨ, ਕੁਝ ਵੀ ਨਹੀਂ। ਤੇ ਗੱਡੀ ਇੰਨੀ ਸਪੀਡ 'ਚ ਭਜਾਈ, ਅੱਗੇ ਪੁਲਿਸ ਵਾਲੇ ਨੇ ਰੋਕ ਲਿਆ, ਖੜ ਜਾ ਓਏ ਕਿੱਧਰ ਚੱਲਿਆ, ਉਹਨੇ ਚਲਾਨ ਕੱਟਤਾ। ਹੁਣ ਭਰ 1100, ਹੁਣ ਹੋਰ ਸਟ੍ਰੈਸ ਪੈ ਗਈ। ਫਿਰ ਜਦੋਂ ਇੰਨੀ ਤੇਜ਼ ਗੱਡੀ ਭਜਾਈ, ਗਾਂਹ ਜਾਂਦਿਆਂ ਨੂੰ ਟ੍ਰੇਨ ਲੰਘ ਗਈ, ਗੱਡੀ ਲੰਘ ਗਈ। ਲਓ ਹੁਣ ਪਤਾ ਕੀ ਹੈ, ਨਵੀਂ ਟਿਕਟ ਖਰੀਦੀ, 1000 ਉਹਦੇ ਤੇ ਲਾਇਆ, ਤੇ ਨਵੀਂ ਟਿਕਟ ਖਰੀਦ ਕੇ ਕਿੰਨੇ ਵਜੇ ਚੱਲੂ? ਕਹਿੰਦੇ ਹੁਣ ਦੁਪਹਿਰੇ 12 ਵਜੇ ਚੱਲੂ। ਹੁਣ 6 ਘੰਟੇ ਦੇ ਕੋਲ ਨੇ, 4 ਘੰਟੇ ਵਿਹਲਾ ਹੋ ਗਿਆ। ਹੁਣ ਉੱਥੇ ਬਹਿ ਕੇ ਪਤਾ ਕੀ ਕਰੇ, ਐਂ ਬਹਿ ਜੇ। ਹੁਣ ਨਾ ਮੈਂ ਐਂ ਕਰਦਾ, ਅੱਖਾਂ ਬੰਦ ਕਰਕੇ ਰੱਬ ਵਿੱਚ ਧਿਆਨ ਲਾਉਣਾ।
ਦੱਸੋ ਲੱਗੂ ਉਹਦਾ ਧਿਆਨ? ਘਰ ਵਾਲੀ ਦਾ ਸੁੱਜਿਆ ਮੂੰਹ ਯਾਦ ਆਉਣਾ ਵੀ ਲੜੇਗੀ ਹੁਣ, ਉਹਨੂੰ ਮਨਾਏਗਾ ਫੋਨ ਕਰ ਕਰਕੇ, ਤਰਲੇ ਲਏਗਾ ਉਹਦੇ। ਬੱਚੇ ਵੀ ਅਪਸੈਟ ਹੋ ਗਏ। ਸੁਣੋ ਧਿਆਨ ਨਾਲ ਸੁਣਿਓ, ਸਰੀਰ ਉਹਦਾ ਪੇਟ ਵੀ ਸਾਫ਼ ਨਹੀਂ ਹੋਇਆ ਸੀ, ਉਹ ਵੀ ਗੁਰੜ ਗੁਰੜ ਹੋਈ ਜਾਂਦੀ ਹੈ। ਧਿਆਨ ਨਾਲ ਸੁਣੋ ਤੁਸੀਂ, ਵੇਖਿਓ ਇਹ ਗੱਲ ਮੇਰੀ ਹਾਸੇ 'ਚ ਨਾ ਲੈ ਕੇ ਜਾਇਓ, ਇਹ ਤੁਸੀਂ ਕਹੋਗੇ ਵੀ ਇਹ ਕਥਾ ਕਿਸ ਹਿਸਾਬ ਦੀ ਹੋਈ, ਪਰ ਕਥਾ ਨੂੰ ਇਹਨਾਂ ਤਰੀਕਿਆਂ ਨਾਲ ਸਮਝਣਾ ਪੈਣਾ। ਅਸੀਂ ਜਿੰਨਾ ਚਿਰ ਪ੍ਰੈਕਟੀਕਲ ਸਾਡੀ ਲਾਈਫ ਕਿੱਦਾਂ ਦੀ ਹੈ, ਤੁਸੀਂ ਜਿੰਨਾ ਚਿਰ ਉਹਨੂੰ ਨਹੀਂ ਸਮਝਦੇ, ਓਨਾ ਚਿਰ ਸੱਤ ਚਿੱਤ ਆਨੰਦ ਨੂੰ ਕਿਵੇਂ ਸਮਝੋਗੇ? ਆਨੰਦ ਤੇ ਤੇਰੀ ਮਿਹਨਤ ਦੇ ਪਿੱਛੇ ਪਿਆ ਹੈ। ਬਖਸ਼ਿਸ਼ ਰੱਬ ਦੀ ਵਰਤਦੀ ਹੈ। ਬਖਸ਼ਿਸ਼ ਕੀ ਹੈ? ਗੁਰੂ ਦਾ ਗਿਆਨ, ਅਕਲ। ਉਦੂੰ ਬਾਅਦ ਜਦੋਂ ਉਹਨੂੰ ਪ੍ਰੈਕਟੀਕਲ ਕਰੇਗਾ, ਉਹਦੇ ਪਿੱਛੇ ਆਨੰਦ ਹੈ। ਇਦਾਂ ਹੀ ਸਮਝਣਾ ਪੈਣਾ। ਹੁਣ ਉਹ ਬੰਦਾ ਜਿਹੜਾ ਬੰਦਾ ਸਾਰਾ ਕੁਝ ਖਰਾਬ ਕਰਕੇ ਬਹਿ ਗਿਆ, ਉਹ ਬੰਦਾ ਨਾ ਜੀ ਐਦਾਂ ਕਹਿੰਦਾ ਚੱਲ ਐਂ ਕਰਦੇ ਆ, ਹੁਣ ਬਾਣੀ ਦੇ 5-7 ਸ਼ਬਦਾਂ ਦੇ ਅਰਥ ਪੜ੍ਹਦੇ ਆ। ਖੋਲੇਗਾ ਪੋਥੀ, ਧਿਆਨ ਉਹਦਾ ਯਾਰ ਮੇਰਾ ਚਲਾਨ ਕੱਟਿਆ ਗਿਆ, ਯਾਰ ਮੇਰੀ ਘਰ ਵਾਲੀ ਨਾਰਾਜ਼ ਹੋਈ ਪਈ ਹੈ, ਯਾਰ ਸਾਰਾ ਅਪਸੈਟ ਤੇ ਉਹਨੇ ਆਪ ਕੀਤਾ ਹੈ। ਬੇੜਾ ਗਰਕ ਕਰਕੇ, ਸਿਸਟਮ ਖਰਾਬ ਕਰਕੇ, ਫਿਰ ਅੱਖਾਂ ਬੰਦ ਕਰਕੇ ਕਹਿੰਦਾ ਰਸ। ਉਹਦੇ ਸਾਹਮਣੇ ਨਾ ਜੀ ਵੱਡੇ ਤੋਂ ਵੱਡਾ ਬ੍ਰਹਮ ਗਿਆਨੀ ਵੀ ਲੈ ਆਓ, ਉਹਨੂੰ ਕਹੇ ਆ ਜਾ ਤੈਨੂੰ ਮੈਂ ਨਾਮ ਜਪਾਵਾਂ, ਕਰ ਅੱਖਾਂ ਬੰਦ, ਉਹਦਾ ਧਿਆਨ ਨਹੀਂ ਜੁੜ ਸਕਦਾ ਉਸ ਬੰਦੇ, ਕਿਉਂਕਿ ਉਹਦਾ ਸਿਸਟਮ ਖਰਾਬ ਹੈ, ਉਹਦੀ ਪ੍ਰੈਕਟੀਕਲ ਲਾਈਫ ਜਿਹੜੀ ਹੈ ਬਹੁਤ ਖਰਾਬ ਹੈ ਪਿਆਰਿਓ। ਉਹਨੂੰ ਤੁਸੀਂ ਕਿਵੇਂ ਸ਼ਾਂਤ ਕਰ ਦੋਗੇ? ਜਿਹੜਾ ਜ਼ਿੰਮੇਵਾਰੀਆਂ ਨਹੀਂ ਨਿਭਾਉਂਦਾ, ਜਿਹਨੂੰ ਸਰੀਰ ਦੀ ਜ਼ਿੰਮੇਵਾਰੀ ਦਾ ਨਹੀਂ ਪਤਾ, ਜਿਹਨੂੰ ਘਰ ਵਾਲੀ ਦੀ ਗੱਲਬਾਤ ਕਰਨ ਦੀ ਜ਼ਿੰਮੇਵਾਰੀ ਹੈ ਉਹਦੀ ਉਹ ਨਹੀਂ ਪਤਾ, ਮਾਂ ਪ੍ਰਤੀ ਹਾਲ ਚਾਲ ਪੁੱਛਣਾ ਸੀ ਉਹ ਜ਼ਿੰਮੇਵਾਰੀ ਦਾ ਨਹੀਂ ਪਤਾ, ਵੇਲੇ ਨਾਲ ਉੱਠੀ ਦਾ ਜ਼ਿੰਮੇਵਾਰੀ ਦਾ ਨਹੀਂ ਪਤਾ, ਉਹ ਬੰਦਾ ਉਹਨੂੰ ਕੌਣ ਹੈ ਦੁਨੀਆ 'ਚ ਜੰਮਿਆ ਜਿਹੜਾ ਸ਼ਾਂਤ ਕਰ ਦੇਵੇਗਾ? ਕਿਹੜਾ ਬਾਬਾ ਲਿਆਉਂਗੇ ਜਿਹੜਾ ਉਹਦੇ ਮਨ ਨੂੰ ਸ਼ਾਂਤ ਨਹੀਂ ਹੋਣਾ, ਉਹਨੂੰ ਉਹਦਾ ਗੁਰਬਾਣੀ 'ਚ ਵੀ ਮਨ ਨਹੀਂ ਲੱਗਣਾ, ਕੋਈ ਧਿਆਨ ਨਹੀਂ ਉਸ ਬੰਦੇ ਦਾ ਟਿਕਣਾ ਪਿਆਰਿਓ। ਜਿਹੜਾ ਬੰਦਾ ਹੁਣ, ਜਿਹੜਾ ਬੰਦਾ ਪਹਿਲਾਂ ਵਾਲਾ ਸੀ, ਹੁਣ ਉਹਦੇ ਵੱਲ ਧਿਆਨ ਲੈ ਕੇ ਜਾਇਓ। ਉਹ ਬੰਦਾ ਨਾ ਪਹਿਲਾਂ ਵਾਲਾ ਜਿਹੜਾ ਸਹੀ ਟਾਈਮ ਤੇ ਸੁੱਤਾ ਸੀ, ਸਹੀ ਟਾਈਮ ਤੇ ਉੱਠਿਆ ਸੀ, ਐਕਸਰਸਾਈਜ਼ ਕੀਤੀ ਸੀ, ਡੰਡ ਲਾਏ ਸੀ, ਮਾਲਿਸ਼ ਕੀਤੀ ਸੀ, ਫਿਰ ਨਹਾਤਾ ਸੀ, ਫਿਰ ਘਰ ਵਾਲੀ ਨਾਲ ਗੱਲਬਾਤ ਕਰਕੇ ਆਇਆ ਸੀ, ਰੋਟੀ ਖਾ ਕੇ ਆਇਆ ਸੀ, ਰੋਟੀ ਨਾਲ ਲੈ ਕੇ ਆਇਆ ਸੀ, ਨਿਤਨੇਮ ਵੀ ਉਹਨੇ ਕੀਤਾ ਸੀ, ਗੱਡੀ ਦੇ ਵਿੱਚ ਬਹਿ ਕੇ ਵੀ ਬਾਣੀ ਸੁਣਦਾ ਆਇਆ ਸੀ, ਸਹੀ ਟਾਈਮ ਤੇ ਸਟੇਸ਼ਨ ਤੇ ਪਹੁੰਚ ਗਿਆ ਸੀ, ਸਹੀ ਟਾਈਮ ਦੇ ਉੱਤੇ ਉਹਨੇ ਗੱਲਬਾਤ ਕੀਤੀ। ਅੱਛਾ, ਉਹ ਬੰਦੇ ਨੂੰ ਇੱਕ ਬੰਦਾ ਕਹਿੰਦਾ ਹੈ, ਭਾਈ ਸਾਹਿਬ ਹਾਂਜੀ ਆਜੋ ਥੋੜਾ ਚਿਰ ਸਿਮਰਨ ਕਰੀਏ। ਇਹ ਕਹਿੰਦਾ ਕੀ ਹੋ ਜੂ ਸਿਮਰਨ ਕਰਕੇ? ਕਹਿੰਦੇ ਆਨੰਦ ਆ ਜੂ। ਕਹਿੰਦਾ ਮੈਂ ਤੇ ਜਦੋਂ ਦਾ ਉੱਠਿਆ ਆਨੰਦ ਹੀ ਲੈ ਰਿਹਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।